ਸੱਜਣ ਠੱਗ ਵੀ ਚੋਲਾ ਪਾ ਕੇ ਰੱਖਦਾ ਸੀ ਕਹਿੰਦੇ। ਪਰ ਗੁਰੂ ਨਾਨਕ ਉੱਥੇ ਜਾਂਦੇ ਆ ਜਿੱਥੇ ਮਾੜਾ ਕਰਮ ਹੋ ਰਿਹਾ। ਕਈ ਵਾਰੀ ਮੈਂ ਇਹ ਗੱਲ ਕਹਿਣਾ ਹੁੰਦਾ ਹੈ ਵੀ ਜੇ ਪੰਜ ਸੌ ਸਾਲ ਅਸੀਂ ਪਹਿਲਾਂ ਜੰਮ ਪੈਂਦੇ, ਅਸੀਂ ਗੁਰੂ ਨਾਨਕ ਨੂੰ ਮੱਕੇ ਮਦੀਨੇ ਤਾਂ ਜਾਣ ਹੀ ਨਹੀਂ ਦੇਣਾ ਸੀਗਾ। ਅਸੀਂ ਕਹਿਣਾ ਸੀ ਮੁਸਲਮਾਨਾਂ ਦਾ ਬਾਬਾ ਤੂੰ ਇੱਥੇ ਕੀ ਕਰਦਾ ਫਿਰਦਾ? ਜੇ ਪੰਜ ਸੌ ਸਾਲ ਪਹਿਲਾਂ ਜੰਮੇ ਹੁੰਦੇ, ਆਪਾਂ ਨੇ ਬਾਬੇ ਨਾਨਕ ਨੂੰ ਹਰਿਦੁਆਰ ਥੋੜਾ ਜਾਣ ਦੇਣਾ ਸੀ। ਬਾਬਾ ਇਹ ਹਿੰਦੂਆਂ ਦਾ ਤੂੰ ਇੱਥੇ ਲੈਣ ਕੀ ਹੈ? ਇਹ ਤਾਂ ਸ਼ੁਕਰ ਹੈ ਮਹਾਰਾਜ ਜੀ ਦਾ, ਹੁਣ ਅਸੀਂ ਜਿੰਦੇ ਲਾਤੇ ਸਤਿਗੁਰ ਨੂੰ। ਆਪ ਨਹੀਂ ਰੁਕਦਾ, ਗੁਰੂ ਨਾਨਕ ਨੂੰ ਰੋਕਣ ਦਾ ਯਤਨ ਕਰਦਾ। ਆਪ ਤਾਂ ਸਾਧ ਜੀ ਮੜੀਆਂ ਤੇ ਵੀ ਜਾਂਦਾ, ਮਸਾਣੀਆਂ ਤੇ ਵੀ ਜਾਂਦਾ, ਬਾਬਿਆਂ ਦੇ ਮੇਰੇ ਵਰਗਿਆਂ ਦੇ ਗੋਡੇ ਵੀ ਘੁੱਟਦਾ ਫਿਰਦਾ। ਗੁਰੂ ਨਾਨਕ ਜਿਹੜਾ ਜਾਹਰ ਪੀਰ ਜਗਤ ਗੁਰ ਬਾਬਾ ਨਾ, ਉਹਨੂੰ ਕਹਿੰਦਾ ਫਲਾਣੀ ਜਗ੍ਹਾ ਤੇ ਨਹੀਂ ਸਤਿਗੁਰ ਲੈ ਕੇ ਜਾਣੇ, ਫਲਾਣੀ ਜਗ੍ਹਾ ਤੇ ਨਹੀਂ ਸਤਿਗੁਰ ਲੈ ਕੇ ਜਾਣੇ। ਸਤਿਗੁਰ ਵਹਿੰਦੀ ਮੜੀਆਂ 'ਚ ਲਿਆ ਕੇ ਗੱਜ ਕੇ ਆਖੋ ਸਤਿਨਾਮ। ਮੇਰਾ ਥੋੜਾ ਗੱਲ ਹੋਰ ਹੀ ਟਾਈਪ ਹੁੰਦੀ ਹੈ, ਪਰ ਇਹਦਾ ਨਿਚੋੜ ਕੱਢਿਓ। ਜਦੋਂ ਗੁਰੂ ਨਾਨਕ ਬੇਈ ਨਦੀ ਚੋਂ ਆਉਂਦੇ ਐ, ਨਿਕਲਦੇ ਆ ਤੇ ਵਹਿੰਦੇ ਕਿੱਥੇ ਆ? ਮੜੀਆਂ 'ਚ। ਪਰ ਹਰ ਰੋਜ਼ ਬਾਬਾ ਪੜ੍ਹਦਾ, ਜਿੱਥੇ ਜਾਏ ਬਹਿ ਮੇਰਾ ਸਤਿਗੁਰੂ ਸੋ ਥਾਨ ਸੁਹਾਵਾ ਨਾਮ ਰਾਜੇ। ਇਹ ਤਾਂ ਜੇ ਮੜੀਆਂ 'ਚ ਵੀ ਚਲਿਆ ਗਿਆ ਉੱਥੇ ਵੀ ਭਾਗ ਲਾ ਦੂਗਾ। ਓਏ ਮੂਰਖਾ, ਜੇ ਤੂੰ ਚਲਿਆ ਗਿਆ ਤੇ ਗੰਦ ਪਾਵੇਂਗਾ। ਬਾਬਾ ਨਾਨਕ ਸੱਜਣ ਠੱਗ ਕੋਲੇ ਚੋਲਾ ਦੇਖ ਕੇ ਤਾਂ ਨਹੀਂ ਗਿਆ, ਚੋਲਾ ਦੇਖ ਕੇ ਨਹੀਂ ਗਿਆ। ਇੱਕ ਪਿੰਡ ਦੇ ਲੋਕ ਬਾਬੇ ਨਾਨਕ ਦੇ ਬੱਟੇ ਮਾਰਦੇ ਐ, ਸੁਣਿਆ ਸਾਰਿਆਂ ਨੇ। ਉਹਨਾਂ ਨੂੰ ਬਾਬਾ ਨਾਨਕ ਆਸ਼ੀਰਵਾਦ ਕੀ ਦਿੰਦਾ? ਬਸਦੇ ਰਹੋ, ਬਸਦੇ ਰਹੋ। ਨਾਨਕ ਦੀਆਂ ਗੁੱਝੀਆਂ ਰਮਜ਼ਾਂ ਨੂੰ ਬੇਸਮਝ ਜਵਾਨਾ ਕੀ ਜਾਣੇ, ਕਿਵੇਂ ਜਾਣਾਂਗੇ ਭਾਈ? ਅਗਲੇ ਪਿੰਡ ਵਾਲੇ ਸੇਵਾ ਬੜੀ ਕਰਦੇ ਐ, ਗੁਰੂ ਨਾਨਕ ਉਹਨਾਂ ਨੂੰ ਕਹਿੰਦੇ ਤੁਸੀਂ ਉੱਜੜ ਜਾਓ। ਓਏ ਮਰਦਾਨੇ ਆ, ਗੱਲ ਤੇਰੇ ਪੱਲੇ ਪਈ? ਮਹਾਰਾਜ ਮੈਨੂੰ ਤਾਂ ਕੋਈ ਸਮਝ ਨਹੀਂ, ਜਿਨ੍ਹਾਂ ਨੇ ਸੇਵਾ ਕੀਤੀ ਹੈ ਉਹਨਾਂ ਨੂੰ ਕਹਿਣਾ ਉੱਜੜ ਜੋ, ਜਿਨ੍ਹਾਂ ਨੇ ਵੱਟੇ ਮਾਰੇ ਨੇ, ਪੱਥਰ ਮਾਰੇ ਨੇ, ਉਹਨਾਂ ਨੂੰ ਕਹਿਣਾ ਬਸਦੇ ਰਹੋ। ਮਰਦਾਨੇ ਆ, ਜੇ ਆਪਾਂ ਇਹਨਾਂ ਨੂੰ ਕਹਿ ਦਿੰਦੇ ਵੀ ਉੱਜੜ ਜਾਓ, ਜਿੱਥੇ ਜਾਂਦੇ ਇਹਨਾਂ ਨੇ ਆਪਣੇ ਵਰਗੇ ਬਣਾ ਲੈਣਾ ਸੀ ਲੋਕਾਂ ਨੂੰ। ਚੰਗਾ ਚੰਗਾ ਕਰ ਮੰਨੇ, ਮੰਦਾ ਮੰਦਾ ਹੋਏ। ਚੰਗੇ ਚੰਗਿਆਂ ਕੋਲ ਬਹਿਣਗੇ, ਚੰਗੇ ਬਣਾ ਲੈਣਗੇ। ਜੇ ਮੰਦੇ ਚੰਗਿਆਂ ਕੋਲ ਬਹਿ ਗਏ ਨਾ, ਉਹਨਾਂ ਨੇ ਵੀ ਰੰਗ ਚਾੜ ਦੇਣੇ ਆ।
ਕੋਈ ਮਰਜ਼ੀ ਕਹੋ, ਅਸੀਂ ਤਾਂ ਸ਼ੈਂਪੂ ਨਾਲ ਹੱਥ ਧੋ ਕੇ ਆਏ ਆਂ, ਅਸੀਂ ਡੈਟੋਲ ਨਾਲ ਹੱਥ ਧੋ ਕੇ ਆਏ ਆਂ। ਇੱਥੋਂ ਕੋਲਾ ਚੱਕ ਕੇ ਹੱਥ ਤੇ ਰੱਖ ਲਓ, ਕੋਲੇ ਨੇ ਤਾਂ ਨਹੀਂ ਕਹਿਣਾ ਵੀ ਤੂੰ ਸ਼ੈਂਪੂ ਨਾਲ ਧੋ ਕੇ ਆਇਆ ਕਿ ਸਾਬਣ ਨਾਲ ਧੋ ਕੇ ਆਇਆ। ਕੋਲੇ ਨੇ ਕਾਲਖ ਹੱਥ ਦੇ ਉੱਤੇ ਲਾ ਦੇਣੀ ਹੈ। ਤੇ ਸੰਗਤ ਜੀ, ਸੱਚੇ ਪਾਤਸ਼ਾਹ ਕਹਿੰਦੇ ਉਹਨਾਂ ਨੂੰ ਤਾਂ ਕਿਹਾ, ਇੱਥੇ ਹੀ ਬਸਦੇ ਰਹੋ। ਕਹਿੰਦੇ ਇੱਥੇ ਹੀ ਰਹੋ ਤੁਸੀਂ, ਜਿੱਥੇ ਜਾਓਗੇ ਗੰਦ ਨਹੀਂ ਪਾਓਗੇ। ਜਿਹੜੇ ਪਰਉਪਕਾਰੀ ਸੀ, ਜਿਹੜੇ ਸੇਵਾ ਵਾਲੇ ਸੀ, ਉਹਨਾਂ ਨੂੰ ਕਹਿੰਦੇ ਉੱਜੜ ਜੋ, ਇਹ ਜਿੱਥੇ ਵੀ ਜਾਣਗੇ ਇਹ ਆਪਣਾ ਰੰਗ ਚਾੜ੍ਹ ਦੇਣਗੇ, ਇਹ ਸਤਸੰਗੀ ਪੈਦਾ ਕਰ ਦੇਣਗੇ, ਇਹ ਨਾਮ ਜਪਣ ਵਾਲੇ ਪੈਦਾ ਕਰ ਦੇਣਗੇ। ਤੇ ਸੰਗਤ ਜੀ, ਸਤਿਗੁਰੂ ਨਾਨਕ ਦੇਵ ਜੀ ਮਹਾਰਾਜ ਕਹਿੰਦੇ ਓਏ ਸੱਜਣਾ, ਸੱਜਣ, ਇਹ ਕੀ ਗੱਲ ਹੈ ਬਈ? ਕਹਿੰਦੇ ਉਹਨਾਂ ਨੇ ਗੁਰੂ ਨਾਨਕ ਨੂੰ ਪਾਣੀ ਵੀ ਲਿਆਂਦਾ, ਚਾਹ ਵੀ ਲਿਆਂਦੀ, ਦੁੱਧ ਵੀ ਲਿਆਂਦਾ। ਮਰਦਾਨਾ ਜਿੱਦ ਕਰਦਾ ਜੀ, ਮਹਾਰਾਜ ਕੋ ਛਕਣ ਛਕਾਉਣ ਨੂੰ ਮਿਲ ਜੇ। ਸਤਿਗੁਰ ਕਹਿੰਦੇ ਲੋਕ ਚੰਗੇ ਨਹੀਂ ਹੈਗੇ, ਚੰਗੇ ਨਹੀਂ ਹੈਗੇ ਲੋਕ ਮਹਾਰਾਜ। ਇਹ ਬਿਸ ਗੰਦਲ, ਇਹ ਜਿਹੜੀਆਂ ਗੰਦਲਾਂ ਸਰੋਂ ਦੀਆਂ ਹਰੀਆਂ ਹਰੀਆਂ ਲੱਗਦੀਆਂ ਨੇ, ਇਹ ਜ਼ਹਿਰ ਨਾਲ ਲਿਬੜੀਆਂ ਹੋਈਆਂ ਨੇ, ਬਾਬਾ ਨਾਨਕ ਕਹਿੰਦਾ ਹੈ। ਮਰਦਾਨਿਆ ਚੱਲ ਫਿਰ ਲੈ ਚੱਲਦੇ ਆ, ਕੋਈ ਨਹੀਂ। ਹੁਣ ਜੀਓ ਆਇਆਂ ਬਹੁਤ ਕਿਹਾ, ਇਹ ਫਰਕ ਹੈ ਸਾਡੇ 'ਚ। ਜਿਹੜਾ ਤੁਹਾਨੂੰ ਜੀ ਜੀ ਬਹੁਤਾ ਕਹਿੰਦਾ ਤੁਹਾਡੀਆਂ ਗੱਲਾਂ 'ਚ ਦਾਤੀ ਫੇਰੂਗਾ, ਜਿਹੜਾ ਮੇਰੇ ਵਰਗਾ ਮਾੜਾ ਜਿਹਾ ਕੌੜਾ ਬੋਲਦਾ ਉਹ ਤੁਹਾਡਾ ਨੁਕਸਾਨ ਨਹੀਂ ਕਰੂਗਾ, ਸਮੇਂ ਤੇ ਬੁਰਾ ਲੱਗੂਗਾ। ਨੁਕਸਾਨ ਨਹੀਂ ਕਰਦਾ ਹੁੰਦਾ ਕਦੇ, ਕੌੜਾ ਬੋਲ ਵਾਲਾ ਵਾਲਾ ਉਹ ਨੁਕਸਾਨ ਨਹੀਂ ਕਦੇ ਕਰਦਾ। ਜਿਹੜਾ ਰਿਸ਼ਤੇਦਾਰ ਦੇਖ ਲਓ, ਚਾਹੇ ਰਿਸ਼ਤੇਦਾਰ ਕਹੇ ਆ ਜਾਓ ਜੀ, ਮੈਂ ਤਾਂ ਗੁਲਾਬ ਜਾਮਣਾ ਲਿਆਂਦੀਆਂ ਨੇ, ਮੈਂ ਤੇ ਬਦਾਮ ਲਿਆਂਦੇ ਨੇ, ਮੈਂ ਤੇ ਬਿਸਤਰਾ ਤੁਹਾਡੇ ਵਾਸਤੇ ਬਣਾ ਲਿਆਂਦਾ ਹੈ। ਉਹ ਜਿਹੜਾ ਇਹ ਡੁਪਲੀਕੇਟ ਹੀ, ਆਓ ਜੀ, ਇਹ ਡੁਪਲੀਕੇਟ ਹੀ ਹੈ। ਜਿਹੜਾ ਮਿੱਤਰਤਾ ਹੀ ਆ ਓਏ ਮਿੱਤਰਾ ਤੂੰ ਕਿੱਥੇ ਰਿਹਾ, ਤੂੰ ਉਹਨੂੰ ਤੂੰ ਕਹਿ ਦੇਵੇ ਨਾ, ਉਹ ਤੂੰ ਦੇ ਵਿੱਚੋਂ ਵੀ ਬਹੁਤ ਵੱਡਾ ਪਿਆਰ ਮਿਲ ਜਾਂਦਾ ਹੈ। ਤੂੰ ਉਹਨੂੰ ਕਿਹਾ ਜਾਂਦਾ ਹੈ ਜਿਹਨੂੰ ਅਸੀਂ ਸਭ ਤੋਂ ਜ਼ਿਆਦਾ ਪਿਆਰ ਕਰਦੇ ਹਾਂ, ਸਭ ਤੋਂ ਜ਼ਿਆਦਾ ਪਿਆਰ ਕਰਦੇ। ਆਓ ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਕਹਿੰਦੇ ਓਏ ਕੀ ਨਾਮ ਆ ਤੇਰਾ? ਕਹਿੰਦਾ ਨਾਮ ਮੇਰਾ ਸੱਜਣ। ਮਹਾਰਾਜ ਨੇ ਤੀਰ ਮਾਰਿਆ, ਕਹਿੰਦੇ ਨਾ ਸੱਜਣ ਕੰਮ ਜਲਾਦਾਂ ਵਾਲੇ। ਓਏ ਨਾ ਤੇਰਾ ਸੱਜਣ ਹੈ, ਕੰਮ ਤੇਰੇ ਜਲਾਦਾਂ ਵਾਲੇ ਨੇ। ਤੇਰਾ ਕੀ ਮਤਲਬ ਹੈ? ਸਾਨੂੰ ਪਤਾ ਨਹੀਂ ਲੱਗਦਾ ਕੋਈ? ਸਾਨੂੰ ਸਭ ਪਤਾ ਲੱਗਦਾ। ਤੂੰ ਮਾਰ ਦਿੰਦਾ, ਜਿਹੜੇ ਵੀ ਤਰੀਕੇ ਨਾਲ ਬੰਦਾ ਮਰ ਜਾਂਦਾ ਹੈ, ਉਹਨੂੰ ਲੁੱਟ ਲੈਣਾ ਤੇ ਉਹਨੂੰ ਖੂਹ 'ਚ ਸੁੱਟ ਦਿੰਦਾ, ਉਹਨੂੰ ਸੁੱਟ ਦਿੰਦਾ ਖੂਹ 'ਚ।